ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Daily new recipe ਦੇ ਵਿੱਚ। ਅੱਜ ਨਾ ਆਪਾਂ ਆ ਮੇਰੇ ਕਿਚਨ ਗਾਰਡਨ ਥੋੜ੍ਹੀਆਂ ਜਿਹੀਆਂ ਮਿਰਚਾਂ ਲੱਗੀਆਂ ਸੀ ਤੇ ਮੈਂ ਕਿਹਾ ਤੁਹਾਨੂੰ ਇੱਕ ਅਲੱਗ ਤਰ੍ਹਾਂ ਦਾ ਮਿਰਚਾਂ ਦਾ ਅਚਾਰ ਬਣਾ ਕੇ ਦਿਖਾਉਂਦੀ ਹਾਂ। ਇੱਕ ਦਿਨ ਮੈਂ ਪਹਿਲਾਂ ਵੀ ਮਿਰਚਾਂ ਵਾਲੀ ਰੈਸਿਪੀ ਪਾਈ ਸੀ, ਉਹ ਮੈਂ ਸਿੰਪਲ ਜਿਹੜੀਆਂ ਕੱਟ ਲਗਾ ਕੇ ਸਿਰਕੇ ਦੇ ਵਿੱਚ ਇੱਦਾਂ ਹੀ ਪਾਤੀਆਂ ਸੀਗੀਆਂ, ਨੂਣ ਮਿਰਚ ਪਾ ਕੇ, ਹੈ ਨਾ। ਪਰ ਇਹ ਇਹਦਾ ਤਰੀਕਾ ਥੋੜ੍ਹਾ ਜਿਹਾ ਹੋਰ ਹੈ। ਦੇਖੋ, ਮੈਂ ਹੁਣ ਤੁਹਾਨੂੰ ਦਿਖਾਉਂਦੀ ਹਾਂ। ਇਹਨਾਂ ਨੂੰ ਇੱਦਾਂ ਆਪਾਂ ਨੇ ਕੱਟ ਲਗਾ ਲੈਣਾ, ਠੀਕ ਹੈ ਜੀ। ਉੱਪਰ ਵਾਲਾ ਉਤਾਰ ਦੇਣੀ ਹੈ ਟੋਪੀ। ਇੱਦਾਂ ਇਹਨਾਂ ਨੂੰ ਆਪਾਂ ਨੇ ਸਾਰਿਆਂ ਨੂੰ ਕੱਟ ਲਗਾ ਲੈਣਾ। ਇੱਦਾਂ ਇਹ ਸਾਰੀਆਂ ਆਪਾਂ ਨੇ ਕੱਟ ਲੈਣੀਆਂ। ਠੀਕ ਹੈ ਜੀ। ਇਹ ਸਾਰੀਆਂ ਮੈਂ ਇੱਦਾਂ ਕੱਟ ਲਈਆਂ। ਦੇਖੋ, ਇੱਦਾਂ ਇਹਨਾਂ ਨੂੰ ਆਪਾਂ ਕੱਟ ਲੈਣਾ। ਆ ਇੱਕ ਸਾਈਡ ਮੈਂ ਤੇਲ ਗਰਮ ਕਰ ਲਿਆ, ਇਹ ਥੋੜ੍ਹਾ ਜ਼ਿਆਦਾ ਹੀ ਹੋ ਗਿਆ, ਇਹਨੂੰ ਥੋੜ੍ਹਾ ਆਪਾਂ ਠੰਡਾ ਕਰਾਂਗੇ, ਕਿਉਂਕਿ ਅਗਰ ਮੈਂ ਇੰਨੇ ਗਰਮ ਆਇਲ 'ਚ ਪਾ ਦੇਂਗਾ ਪਾ ਦਾਂਗੀ ਨਾ, ਫਿਰ ਇਹ ਜਲ ਜਾਣਗੀਆਂ। ਇਸ ਕਰਕੇ ਇਹਨੂੰ ਥੋੜ੍ਹਾ ਆਪਾਂ ਠੰਡਾ ਕਰ ਲੈਂਦੇ ਹਾਂ। ਇੱਕ ਪਾ ਕੇ ਦੇਖਦੇ ਹਾਂ। ਹਾਂ, ਸਹੀ ਆ। ਬਸ ਇੱਦਾਂ ਇਹਨਾਂ ਨੂੰ ਆਪਾਂ ਨੇ ਪਾ ਕੇ ਫਰਾਈ ਕਰ ਲੈਣਾ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਨਮਕ ਪਾ ਲਾਂਗੇ। ਮੈਂ ਆਪਣੀ ਮਿਰਚਾਂ ਦੇ ਅਕੋਰਡਿੰਗ ਥੋੜ੍ਹਾ ਪਾਇਆ, ਅਗਰ ਤੁਸੀਂ ਜ਼ਿਆਦਾ ਬਣਾਉਣੀ ਹੈ ਤਾਂ ਉਸ 'ਚ ਮੈਕਸੀਮਮ ਇੱਕ ਚਮਚ ਆਰਾਮ ਨਾਲ ਪੈ ਜਾਊਗਾ। ਅਤੇ ਸਿਰਫ ਇੰਨੀ ਕੁ ਹਲਦੀ, ਜ਼ਿਆਦਾ ਨਹੀਂ, ਸਿਰਫ ਥੋੜ੍ਹੀ ਜਿਹੀ। ਅਗਰ ਤੁਸੀਂ ਜ਼ਿਆਦਾ ਵੀ ਬਣਾਉਣੀ ਹੈ ਨਾ, ਤਾਂ ਸਿਰਫ ਅੱਧੇ ਤੋਂ ਵੀ ਘੱਟ ਚਮਚ ਹਲਦੀ ਦਾ ਪਾਉਣਾ। ਚਲੋ, ਹੁਣ ਆਪਾਂ ਇਹਦੇ ਉੱਪਰ ਇਹਨੂੰ ਪਕਾਵਾਂਗੇ। ਹਰੀ ਮਿਰਚ ਦੀ ਨਾ ਕਈ ਰੈਸਿਪੀਜ਼ ਬਣ ਜਾਂਦੀਆਂ, ਉਹ ਵੀ ਮੈਂ ਤੁਹਾਨੂੰ ਫੇਰ ਕਿਸੇ ਦਿਨ ਦਿਖਾਊਂਗੀ। ਫਿਲਹਾਲ ਤੇ ਆਪਾਂ ਅਚਾਰ ਵਾਲੀ ਹੀ ਬਣਾਵਾਂਗੇ।
ਇਹਦੇ 'ਚ ਜ਼ਿਆਦਾ ਕੁਛ ਨਹੀਂ ਪੈਂਦਾ। ਹਾਂ, ਇੱਕ ਚੀਜ਼ ਇਹ ਤੁਸੀਂ ਹੋਰ ਐਡ ਕਰ ਸਕਦੇ ਹੋ, ਹਿੰਗ। ਆਹ ਦੇਖੋ ਜੀ, ਮਿਰਚਾਂ ਦੀ ਕੁਆਂਟਿਟੀ ਘੱਟ ਹੋਣ ਕਰਕੇ ਮੈਂ ਥੋੜ੍ਹੀ ਓ ਪਾਉਂਗੀ। ਬਸ ਆਪਾਂ ਇਹਨੂੰ ਇੱਦਾਂ ਫਰਾਈ ਕਰ ਲੈਣਾ। ਹਾਂਜੀ, ਆਹ ਦੇਖੋ, ਆਪਾਂ ਇਹਨੂੰ ਸਿਰਫ ਇੰਨਾ ਕੁ ਫਰਾਈ ਕਰਨਾ, ਜ਼ਿਆਦਾ ਜਾਲਣਾ ਨਹੀਂ ਹੈ। ਇਹ ਨਾ ਆਪਾਂ, ਸੌਰੀ, ਮੈਨੂੰ ਛਿੱਕਾਂ ਲੱਗ ਗਈਆਂ। ਤੇ ਆਹ ਦੇਖੋ, ਇਹਨੂੰ ਆਪਾਂ ਨਾ ਪਰੌਂਠੇ ਵਗੈਰਾ ਨਾਲ ਵੀ ਖਾ ਸਕਦੇ ਹਾਂ, ਬੜੀਆਂ ਟੇਸਟੀ ਲੱਗਦੀਆਂ। ਸੋ ਤੁਹਾਨੂੰ ਮੇਰੀ ਇਹ ਰੈਸਿਪੀ ਕਿਵੇਂ ਲੱਗੀ ਜ਼ਰੂਰ ਦੱਸਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।